ਮਛਵੜ ਦੇ ਰਣੇ ਵਾਲਾ ਹੀ ਮੇਰੇ ਬ੍ਰਦਰ ਹਨੋ ਕ੍ਰਿਸ਼ਨ ਜੀ ਤੇ ਐਕਸੀਡੈਂਟ ਕਰਕੇ ਉਹਦੀ ਡੈਥ ਹੋ ਗਈ ਉਹ ਇੱਥੇ ਕਦੋਂ ਇਹ ਪਹਿਲਾਂ ਸਾਨੂੰ ਤਾਂ ਪਤਾ ਨਹੀਂ ਸੀ 2 ਦਿਨਾਂ ਤੋਂ ਜੀ ਅੱਜ ਪਤਾ ਲੱਗਿਆ ਅੱਜ ਪਤਾ ਲੱਗਿਆ ਮਛਵੜ ਤੋਂ ਸੁਣ ਆਲੇ ਨੂੰ ਆ ਰਿਹਾ ਸੀ ਆਹੀ ਕੁਝ ਇਸ ਤਰ੍ਹਾਂ ਹੀ ਦੱਸ ਰਿਹਾ ਜੀ ਸਾਨੂੰ ਵੀ ਨਹੀਂ ਪਤਾ ਜੀ ਇਹ ਹੋ ਗਿਆ ਮੈਂ ਤਾਂ ਕੰਮ ਤੇ ਗਿਆ ਦੀ ਮੈਨੂੰ ਤਹਨੇ ਪਤਾ ਲੱਗਿਆ ਜੀ ਥੋੜੀ ਦੇਰ ਹੋਈ ਕਿੰਨੇ ਉਹ ਮੁੰਡਾ ਜੀ ਕੋਈ 28 ਸਾਲ ਦਾ ਹੋਣਾ ਜੀ ਕੋਈ ਐਸ਼ੀ ਵਗੈਰਾ ਵੀ ਕਰਦਾ ਸੀ ਜੀ ਗੱਲ ਤੋਂ ਸੰਗਤ ਜੀ ਹੋਗਾ ਸੰਗਤ ਜੀ ਗੱਲ ਤੋਂ ਸੰਗਤ ਬੇਆ ਨੀ ਇੱਕ ਵਾਰਾ ਜੀ ਕਿੰਨੇ ਦਿਨ ਹੋ ਗਏ ਘਰੋਂ ਗਏ ਜੀ ਦੋ ਦਿਨ ਹੋ ਗਏ ਜੀ ਦੋ ਤੋਂ ਤਿੰਨ ਤੁਹਾਨੂੰ ਕੁਝ ਪਤਾ ਲੱਗਿਆ ਜਿਹੜਾ ਮੋਟਰਸਾਈਕਲ ਤੇ ਉਹ ਜਾ ਰਿਹਾ ਸੀ ਉਹ ਚੋਰੀ ਦਾ ਸੀ ਨੀ ਸਾਨੂੰ ਮੈਨੂੰ ਤਾਂ ਓਨੇ ਪਤਾ ਲੱਗਿਆ ਜੀ ਉਹ ਵੀ ਮੈਨੂੰ ਫੋਨ 10 ਵਜੇ ਮੈਂ ਇਹਨੇ ਫੋਨ ਕੀਤਾ ਜੀ ਮੈਨੂੰ ਤਾਂ ਪਤਾ ਲੱਗਿਆ ਕੱਲ ਇੱਕ ਇਨਫਾਰਮੇਸ਼ਨ ਆਈ ਸੀ ਕਿ ਮੋਟਰਸਾਈਕਲ ਦੇ ਐਕਸੀਡੈਂਟ ਹੋਣ ਨਾਲ ਬੰਦਾ ਇੱਕ ਜੱਕੇ ਵਿੱਚ ਹੋਇਆ ਜਿਸ ਨੂੰ ਸਮਰਾਲੇ ਤੋਂ ਰੈਫਰ ਕਰ ਦਿੱਤਾ ਸੀ ਸਿਵਲ ਹਸਪੀਟਲ ਲੁਧਿਆਣਾ ਦਾ ਜਿਸ ਵੰਦੀ ਆਪਣੇ ਕੱਲ ਮੈਸੇਜ ਆਇਆ ਫਿਰ ਦੁਬਾਰਾ ਆਇਆ ਮੈਸੇਜ ਕਿ ਉਸਦੀ ਸ਼ਮੀ ਉਸਦੀ ਮੌਤ ਹੋ ਗਈ ਅਸੀਂ ਆਪਣਾ ਆਈਓ ਭੇਜਿਆ ਸੀ ਜਿਸ ਦੀ ਸਨਾਕਤ ਨਹੀਂ ਹੋਈ ਜੋ ਹੁਣ ਉਹਦੇ ਵਾਰਿਸ ਆਏ ਨੇ ਇਹਦਾ ਨਾਮ ਹੈਗਾ ਕ੍ਰਿਸ਼ਨਾ son of ਪ੍ਰੇਮਨਾਥ ਰੋਪੜ ਰੋਡ ਮਾਛੀਵੜਾ ਸਾਹਿਬ ਇਹ ਹੁਣ ਜੋ ਪਤਾ ਲੱਗਿਆ ਜਿਹੜੇ ਮੋਟਰਸਾਈਕਲ ਤੇ ਇਹ ਸਲਿੱਪ ਕਰਕੇ ਡਿਸ ਮੋਟਰਸਾਈਕਲ ਦਾ ਡਿਸ ਬੈਲੈਂਸ ਹੋਣ ਕਰਕੇ ਬਾਲਿਓ ਪਿੰਡ ਦੇ ਕੋਲ ਇਹ ਗਿਰ ਗਿਆ ਸੀ ਜਿਸ ਨਾਲ ਇਹ ਸਟਾ ਲੱਗੀਆਂ ਸੀ ਇਹ ਮੋਟਰਸਾਈਕਲ ਇਹ ਪਤਾ ਲੱਗਿਆ ਕਿ ਮਾਛੀਵਾੜਾ ਸਾਹਿਬ ਤੋਂ ਚੋਰੀ ਕਰਕੇ ਲਿਆ ਰਿਆ ਸੀ ਕੋਈ ਨਸ਼ੀਦਾਰਤੀ ਸੀ ਜੀ ਇਹਦੇ ਬਾਰੇ ਇਹਦੇ ਬਾਰੇ ਵੈਰੀਫਾਈ ਕਰ ਰਹੇ ਹਾਂ ਜੀ ਹੁਣ ਮੁਕਦਮਾ ਵਗੈਰਾ ਦਰਜ ਪਈ ਮੁਕਦਮਾ ਹੋਈਏ ਗੱਲ ਮਾਛੀਵਾੜਾ ਸਾਹਿਬ ਦਰਜ ਹੋ ਗਿਆ ਅਸੀਂ ਕਾਰ ਵੀ ਕਰ ਰਹੇ ਹਾਂ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ ਹਾਂਜੀ ਹਾਂਜੀ ਵਾਰਸ ਆ ਗਏ ਉਹਨਾਂ ਦਾ ਬਿਆਨ ਲਿਖ ਕੇ ਜੋ ਅਗਲੀ ਕਾਰਵਾਈ ਉਹ ਕਰ ਰਹੇ ਹਨ ਮੇਰਾ ਨੋ ਜੀ ਮੋਨੂ ਆ ਮਾਛੀਵਾੜਾ ਦਾ ਰਹਿਣੇ ਵਾਲਾ ਹਾਂ ਜੀ ਮਰੇ ਬ੍ਰਦਰਾ ਨੂੰ ਕ੍ਰਿਸ਼ਨ ਜੀ ਤੇ ਐਕਸੀਡੈਂਟ ਕਰਕੇ ਉਹਦੀ ਡੈਥ ਹੋ ਗਈ ਹੈ ਇੱਥੇ ਕਦੋਂ ਹੈ ਪਹਿਲਾਂ ਤਾਂ ਸਾਨੂੰ ਤਾਂ ਪਤਾ ਹੀ ਨਹੀਂ ਸੀ ਦੋ ਦਿਨਾਂ ਤੋਂ ਅੱਜ ਪਤਾ ਲੱਗਿਆ ਅੱਜ ਪਤਾ ਲੱਗਿਆ ਮਰਚਵੜ ਤੋਂ ਸੁਣਾਲੇ ਨੂੰ ਆ ਰਿਹਾ ਸੀ ਆਹੀ ਕੁਝ ਇਸ ਤਰ੍ਹਾਂ ਹੀ ਦੱਸ ਰਿਹਾ ਜੀ ਸਾਨੂੰ ਵੀ ਨਹੀਂ ਪਤਾ ਜੀ ਇਹ ਚੱਲ ਗਿਆ ਮੈਂ ਤਾਂ ਕੰਮ ਤੇ ਗਿਆ ਦੀ ਮੈਨੂੰ ਤਾਂ ਹੁਣੇ ਪਤਾ ਲੱਗਿਆ ਥੋੜੀ ਦੇਰ ਨੂੰ ਕਿੰਨੇ ਉਮਰ ਦੇ ਉਹ 28 ਸਾਲਾਂ ਦਾ ਸੀ ਕੋਈ ਐਸ਼ ਵਗੈਰਾ ਵੀ ਕਰਦਾ ਸੀ ਗੱਲ ਤਾਂ ਸੰਗਤ ਜੀ ਹਾਂ ਗੱਲ ਤਾਂ ਲੱਗਿਆ ਜੀ ਬਲਤੋ ਤੁਹਾਨੂੰ ਬਿਆਨ ਨੀ ਕੁਵਾਰਾ ਜੀ ਕਿੰਨੇ ਦਿਨ ਹੋ ਗਏ ਘਰੋਂ ਗਏ ਨੂੰ ਦੋ ਦਿਨ ਹੋ ਗਏ ਜੀ ਦੋ ਤੋਂ ਉੱਤੇ ਤੁਹਾਨੂੰ ਕੁਝ ਪਤਾ ਲੱਗਿਆ ਜਿਹੜਾ ਮੋਟਰਸਾਈਕਲ ਤੇ ਉਹ ਜਾ ਰਿਹਾ ਸੀ ਉਹ ਚੋਰੀ ਹੋ ਗਿਆ ਸੀ ਨਹੀਂ ਸਾਨੂੰ ਮੈਨੂੰ ਤਾਂ ਓਨੇ ਪਤਾ ਲੱਗਿਆ ਹੀ ਸੀ ਉਹ ਵੀ ਮੈਨੂੰ ਫੋਨ 10:00 ਵਜੇ ਮੈਂ ਇਹਨੂੰ ਫੋਨ ਕੀਤਾ ਜੀ ਮੈਨੂੰ ਤਾਂ ਪਤਾ ਲੱਗਿਆ ਕੱਲ ਇੱਕ ਇਨਫਾਰਮੇਸ਼ਨ ਆਈ ਸੀ ਕਿ ਮੋਟਰਸਾਈਕਲ ਦੇ ਐਕਸੀਡੈਂਟ ਹੋਣ ਨਾਲ ਬੰਦਾ ਇੱਕ ਜਾਕੇ ਮੇ ਹੋਇਆ ਜਿਸ ਨੂੰ ਸਮਰਾਲੇ ਤੋਂ ਰੈਫਰ ਕਰ ਦਿੱਤਾ ਸੀ ਸਿਵਲ ਹਸਪੀਟਲ ਲੁਧਿਆਣਾ ਦਾ ਜਿਸ ਬੰਦੀ ਉਹ ਆਪਣੇ ਕੱਲ ਮੈਸੇਜ ਆਇਆ ਫਿਰ ਦੁਬਾਰਾ ਆਇਆ ਮੈਸੇਜ ਕਿ ਉਸਦੀ ਸ਼ਮੀ ਉਸਦੀ ਮੌਤ ਹੋ ਗਈ ਅਸੀਂ ਆਪਣਾ ਆਈਓ ਭੇਜਿਆ ਸੀ ਜਿਸ ਦੀ شناخت ਨਹੀਂ ਹੋਈ ਜੋ ਹੁਣ ਉਹਦੇ ਵਾਰਿਸ ਆਏ ਨੇ ਇਹਦਾ ਨਾਮ ਹੈਗਾ ਕ੍ਰਿਸ਼ਨਾ son of ਪ੍ਰੇਮਨਾਥ ਰੋਪੜ ਰੋਡ ਮਾਛੀਵੜਾ ਸਾਹਿਬ ਇਹ ਹੁਣ ਜੋ ਪਤਾ ਲੱਗਿਆ ਜਿਹੜੇ ਮੋਟਰਸਾਈਕਲ ਤੇ ਇਹ ਸਲਿੱਪ ਕਰਕੇ ਡਿਸ ਮੋਟਰਸਾਈਕਲ ਦਾ ਡਿਸ ਬੈਲੈਂਸ ਹੋਣ ਕਰਕੇ ਬਾਲਿਓ ਪਿੰਡ ਦੇ ਕੋਲ ਇਹ गिर ਗਿਆ ਸੀ ਜਿਸ ਨਾਲ ਇਹ ਸੱਟਾਂ ਲੱਗੀਆਂ ਸੀ ਇਹ ਮੋਟਰਸਾਈਕਲ ਏ ਪਤਾ ਲੱਗਿਆ ਕਿ ਮਾਛੀਵਾੜਾ ਸਾਹਿਬ ਤੋਂ ਚੋਰੀ ਕਰਕੇ ਲਿਆ ਰਿਹਾ ਸੀ। ਕੋਈ ਨਸ਼ੀਦਾਤੀ ਸੀ ਜੀ ਕੀ ਇਹਦੇ ਬਾਰੇ ਇਹਦੇ ਬਾਰੇ ਵੈਰੀਫਾਈ ਕਰ ਰਹੇ ਹਾਂ ਜੀ ਹੁਣ ਮੁਕਦਮਾ ਵਗੈਰਾ ਦਰਜ ਪਈ ਮੁਕਦਮਾ ਹੋਈਏ ਗੱਲ ਮਾਛੀਵਾੜਾ ਸਾਹਿਬ ਦਰਜ ਹੋ ਗਿਆ। ਅਸੀਂ ਘਰ ਵੀ ਕਰ ਰਹੇ ਹਾਂ ਜੀ। ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ। ਹਾਂਜੀ ਹਾਂਜੀ ਵਾਰਸ ਆ ਗਏ ਉਹਨਾਂ ਦਾ ਬਿਆਨ ਲਿਖ ਕੇ ਜੋ ਅਗਲੀ ਕਾਰਵਾਈ ਉਹ ਕਰ ਰਹੇ।